ਸਤਿ ਸ਼੍ਰੀ ਅਕਾਲ ਜੀ ਚੱਲੀਏ ਸਤਿ ਸ਼੍ਰੀ ਅਕਾਲ ਅਸੀਂ ਬੈਠੇ ਆ ਇੱਥੇ ਆ 68 ਆ ਇਧਰ ਜੀ ਤੇ ਇਧਰ ਸਿੰਘ ਸ਼ੀਦਾ ਸੋਨਾ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਅਸੀਂ ਚੌਂਕ 'ਚ ਬੈਠੇ ਆ ਕਿੰਨੇ ਵਜ ਗਏ ਬਾਬਾ ਜੀ 4 4 ਸਵਾ 4 ਹੋ ਗਏ ਉਹਨੇ ਸਵਾ 4 ਕਿਉਂ ਬੈਠੇ ਹੈ ਇਸ ਕਰਕੇ ਬੈਠੇ ਹੈ ਕਿ ਅਫਸੋਸ ਦੀ ਗੱਲ ਆ ਉਹ ਸਾਹਮਣੇ दमनप्रीत सिंह उरांदी ਉਹਨਾਂ ਦੀ লাশ ਪਈ ਹੈ ਆ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ ਇੰਨਾ ਚ ਪਿੰਡ ਵਾਲੇ ਵੀ ਨੇ ਤੇ ਅਸੀਂ ਵੀ ਆ ਕਿ ਉਧਰ ਨਹੀਂ ਨਸਿੰਗ ਫੌਜਾਂ ਵੀ ਨੇ ਇੱਧਰ ਵੀ ਬੰਦੇ ਬੈਠੇ ਨੇ ਇੱਧਰ ਵੀ ਭਾਈ ਨੇ ਬੈਠੇ ਇਸ ਲਈ ਆ ਕਿ ਉਹਨਾਂ ਨੂੰ ਉਸ ਪਰਿਵਾਰ ਨੂੰ ਜੋ ਇਨਸਾਫ ਚਾਹੀਦਾ ਉਹਦੇ ਤੇ ਅਸੀਂ ਵੀ ਕੁਝ ਆਪਦੇ ਵੱਲੋਂ ਕੰਟਰੀਬਿਊਟ ਕਰ ਸਕੀਏ ਜਾਂ ਮਦਦ ਕਰ ਸਕੀਏ ਇਨ ਸਾਫ ਕੀੜੀ ਗੱਲ ਦਾ ਚਾਹੀਦਾ ਇੱਕ ਬੱਚਾ ਚੜਾਈ ਕਰ ਗਿਆ ਇੱਕ ਬੱਚਾ ਹਸਪੀਟਲ ਚ ਪਿਆ ਹੈ ਮਰਨ ਦੇ ਕਿਨਾਰੇ ਔਰ ਇਹ 16 16 17 ਸਾਲ ਦੇ ਬੱਚੇ ਸੀ ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀ ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਨੇ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ ਤੇ ਜਿਹੜਾ ਹਸਪੀਟਲ ਚ ਪਿਆ ਉਹਦੇ ਅੱਖ ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢ ਦਿੱਤੀ ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਆ ਵੇਖੀ ਨਹੀਂ ਜਾਂਦੀ ਬਸ ਬਿਲਕੁਲ ਹੁਣ ਦੱਸੋ ਇਹ 16 ਤੇ ਸਾਲਾ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰ ਰਹੇ ਫੜੇ ਗਏ ਨਹੀਂ ਉਹ ਕਿਉਂ ਨਹੀਂ ਫੜੇ ਗਏ ਜੀ ਕਿਉਂਕਿ ਉਹ ਭੱਜ ਗਏ ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ ਹੈਗੀ ਉਹ ਪ੍ਰਵਾਸੀ ਮਜ਼ਦੂਰ ਨੇ ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ 24 25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤੇ ਜੇ ਉਹ ਯੂਪੀ ਬਿਹਾਰ ਜਾਂ ਨੇਪਾਲ ਜਿੱਥੋਂ ਦੇ ਵੀ ਉਹ ਹੈਗੇ ਨੇ ਉਹ ਚਲੇ ਗਏ ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ ਜੀ ਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨੇ ਇਹਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਨੇ ਹੋ ਤੁਸੀਂ ਇਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਨੇ ਹੋ ਇਹ ਲੋਕ ਪਿੰਡਾਂ ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਭੱਜ ਜਾਂਦੇ ਨੇ। ਕੀ ਇਹ ਹੋ ਰਿਹਾ ਹੈ? ਕੀ ਅਸੀਂ ਹਿਮਾਚਲ ਅਰਗ ਦਾ ਕਾਨੂੰਨ ਨਹੀਂ ਬਣਾ ਸਕਦੇ? ਕੀ ਅਸੀਂ ਆਪਦੀ ਰੱਖਿਆ ਲਈ ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ? ਐਂ ਹੁੰਦਾ ਰਹੂਗਾ ਸਾਡੇ ਨਾਲ ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਆਏ ਕਰ ਸਕਦੇ ਨੇ ਤਾਂ ਜਿਹੜੇ ਸਾਲ ਦੋ ਸਾਲ ਤੋਂ ਰਹਿ ਰਹੇ ਨੇ ਉਹ ਕੀ ਨਹੀਂ ਕਰਨਗੇ? ਅਸੀਂ ਪਹਿਲਾਂ ਗਏ ਸੀ ਅਜਾ ਜੱਟਪੁਰਾ ਪਿੰਡ ਹੈ ਇੱਥੇ ਉੱਥੇ ਵੀ ਇੱਕੇ ਰੌਲਾ ਸੀਗਾ ਉੱਥੇ ਮਸਲਾ ਹੱਲ ਹੋਇਆ ਅਜੇ ਟੈਂਪਰੇਰੀ ਹੋਇਆ ਸੀ ਇੱਥੇ ਹੋ ਗਿਆ ਉਦੋਂ ਪਹਿਲਾਂ ਬਾਬਾ ਜੀ ਹਰੀ ਉੱਥੇ ਇੱਕ ਨਿੰਗ ਸਿੰਘ ਦੇ ਵਿਚਾਰਿਆ ਸ਼ਹੀਦ ਕਰਤਾ ਸੀ ਇਹਨਾਂ ਨੇ ਉਥੋਂ ਜਾ ਕੇ ਅਜੇ ਆਈ ਨਹੀਂ ਸੀ ਤਾਂ ਇੱਥੇ ਆ ਕੇ ਇਸ ਹੋ ਗਿਆ ਔਰ ਅੱਗੇ ਕੀ ਗਾਰੰਟੀ ਹੈ ਨਹੀਂ ਹੋਊਗਾ ਇਹ ਕਿਉਂ ਪਈ ਹੋਈ ਹੈ ਲਾਸ਼ ਇਸੇ ਕਰਕੇ ਕਿ ਇਹਦੇ ਬਾਰੇ ਸਰਕਾਰ ਕੋਈ ਆਪ ਦਾ ਭਰੋਸਾ ਦੇਵੇ ਆ ਕੇ ਕਿ ਅੱਗੇ ਤੋਂ ਇਹ ਨਹੀਂ ਹੋਊਗਾ ਔਰ ਜਿੰਨਾ ਲੋਕਾਂ ਨੇ ਇਹਨਾਂ ਲੋਕਾਂ ਦੇ ਲਈ ਸਾਈਨ ਕੀਤੇ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਇਹਨਾਂ ਦੇ ਆਧਾਰ ਕਾਰਡ ਬਣਾਏ ਨਹੀਂ ਉਹਨਾਂ ਨੂੰ ਕੋਈ ਪਨਿਸ਼ ਕੀਤਾ ਜਾ ਸਕੇ ਤੇ ਇਹ ਬੰਦੇ ਫੜੇ ਜਾ ਸਕਣ ਇਸ ਕਰਕੇ ਅਸੀਂ ਇੱਥੇ ਬੈਠੇ ਆ ਆ ਬੰਦਾ ਹੈ ਤੇ ਸਵੇਰ ਵੀ ਅਸੀਂ ਸਾਰਿਆਂ ਨੂੰ ਕਹਾਂਗੇ ਤੁਹਾਨੂੰ ਜਿਹੜੇ ਵੀ ਸੁਣ ਰਹੇ ਇੱਥੇ ਮੋਹਾਲੀ ਵਾਲੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਕਿ ਇੱਥੇ ਪਹੁੰਚੋ ਅੱਜ ਇਹ ਕਿਰਚ ਕੁੰਬੜਾਪਿੰਡ ਦੇ ਕਿਸੇ ਬੱਚੇ ਦੇ ਵੱਜੀ ਹੈ ਨਾ ਜਾਂ ਦੋਹਾਂ ਦੇ ਵੱਜੀ ਹੈ ਆ ਕੱਲ ਨੂੰ ਬਿਲਡਿੰਗਾਂ ਵਾਲਿਆਂ ਦੇ ਜਾਂ ਥੋੜੇ ਵੀ ਵੱਜ ਸਕਦੀ ਹੈ ਸੋ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੇ ਤੁਸੀਂ ਨਹੀਂ ਉੱਠੋਗੇ ਨਾ ਤਾਂ ਇਹ ਲੀਡਰਾਂ ਨੇ ਨਹੀਂ ਬਚਾਉਣਾ ਪੰਜਾਬ ਇਹ ਬਰਬਾਦ ਹੋ ਰਿਹਾ ਹੈ ਚਾਹੇ ਪਾਣੀ ਕਰਕੇ ਹੋਵੇ ਚਾਹੇ ਪ੍ਰਵਾਸੀਆਂ ਕਰਕੇ ਹੋਵੇ ਜਾਂ ਸਾਡੇ ਹੋਰ ਜਿੰਨੇ ਵੀ ਮਸਲੇ ਨੇ ਕੱਲ ਇੱਕੋ ਅੱਜ ਕੱਲ ਹੀ ਕਹਿ ਲਓ ਇੱਕ ਫੈਸਲਾ ਹੋਇਆ ਹੈ ਕਿ ਹਰਿਆਣੇ ਨੂੰ ਵਿਧਾਨ ਸਭਾ ਲਈ ਜ਼ਮੀਨ ਦੇ ਦਿੱਤੀ ਜਾਂ ਬਈ ਚੰਡੀਗੜ੍ਹ ਚ ਮਤਲਬ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਖਤਮ ਖਤਮ ਇੱਧਰ ਨੂੰ ਜਾ ਰਹੀ ਹੈ ਗੱਲ ਔਰ ਤੁਸੀਂ ਬੋਲੂਗੇ ਨਹੀਂ ਇਹ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਗਈ ਚਲੋ ਫਿਰ ਮੈਂ ਕਾਫੀ ਗੱਲਾਂ ਕਹਿ ਦਿੱਤੀਆਂ ਪਲੀਜ਼ ਤੁਸੀਂ ਕਹੋ ਪਹਿਲਾਂ ਥੋੜਾ ਜਿਹਾ ਫਿਰ ਤੁਸੀਂ ਵੀ ਬਰਾੜ ਸਾਹਿਬ ਅਸੀਂ ਜੋ ਇੱਥੇ ਬੈਠੇ ਆਂ ਪਲੀਜ਼ ਇਹਨਾਂ ਦੀ ਵੀ ਸੁਣੋ ਔਰ ਬਾਈ ਗੁਰਜੀ ਕਾਥਾ ਇਹਨਾਂ ਲਈ ਕੁਝ ਕਰੋ ਤੁਸੀਂ ਲਗਭਗ ਮਾਨਸਾਬ ਨੇ ਸਾਰੀ ਗੱਲ ਜਿਹੜੀ ਉਹ ਕਹਿ ਦਿੱਤੀ ਆ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੀ ਅੱਗ ਬਣੀ ਆ ਇਹਦਾ ਸੇਕ ਸਾਡੇ ਘਰਾਂ ਨੂੰ ਲੱਗਣਾ ਆ ਅੱਜ ਜਿਹੜੀ ਅੱਗ ਤੁਹਾਨੂੰ ਬਸੰਤਰ ਨਗਰ ਆ ਰਹੀ ਆ ਇਹਦਾ ਸੇਕ ਕੱਲ ਨੂੰ ਤੁਹਾਨੂੰ ਸੇਕਣਾ ਪੈਣਾ ਆ ਇਹ ਗੱਲ ਯਾਦ ਰੱਖੋ ਕਿ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਿਆਂ ਤੇ ਚੁੱਕ ਕੇ ਸਿਵਿਆਂ ਤੱਕ ਲਿਜਾਣਾ ਬੋਤ ਔਖੀ ਗੱਲ ਹੈ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਪਿਓ ਦੇ ਮੋਢੇ ਤੇ ਪੁੱਤ ਦੀ লাশ ਜਾਏ ਤੇ ਇਹ ਗੱਲ ਸਾਡੇ ਨਾਲ ਕੌਣ ਕਰ ਰਹੇ ਨੇ ਜਿਹੜੇ ਗੈਰ ਪੰਜਾਬੀ ਨੇ ਅੱਜ ਦੀ ਰੇਟ ਦੇ ਵਿੱਚ ਇੱਥੇ ਹਿੰਦੂ ਭਾਈਚਾਰਾ ਜਿਹੜੇ ਪੰਜਾਬ ਦੇ ਨੇ ਮੁਸਲਮਾਨ ਭਾਈਚਾਰਾ ਜਿਹੜੇ ਪੰਜਾਬ ਦੇ ਨੇ ਜਾਂ ਹੋਰ ਵੀ ਜੰਨੀਆਂ ਕੌਮਾਂ ਇੱਥੇ ਜਾਨੀ ਬੁੱਧ ਜੋ ਵੀ ਰਹਿੰਦਾ ਹੈ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਂਝੇ ਰੂਪ ਚ ਇੱਥੇ ਆਵੋ ਤੇ ਆਪਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਘੱਟੋ ਘੱਟ ਸਾਡੀ ਇਹ ਮੰਗ ਆ ਸਾਡੇ ਨਾਲ ਬਹਿ ਕੇ ਗੱਲ ਕਰਨਾ ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਾਨੂੰ ਕਿਸੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ ਹੈ ਪਰ ਜਦੋਂ ਵੀ ਤੁਸੀਂ ਕਿਸੇ ਵਿਆਹ 'ਚ ਕਿਸੇ ਪ੍ਰੋਗਰਾਮ 'ਚ ਕਿਸੇ ਘਰ 'ਚ ਜਾਂਦੇ ਹੋ ਤੇ ਉਹਦੇ ਨਿਯਮ ਹੁੰਦੇ ਆ ਉਹਨਾਂ ਨੀਮਾਂ ਦੇ ਤਹਿਤ ਹੀ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ ਜਦੋਂ ਵੀ ਤੁਸੀਂ ਇਹ ਕੋਈ ਅਦਰ ਕੰਟਰੀ ਨਹੀਂ ਹੈ ਲੋਕ ਸਾਨੂੰ ਸਿਆਣੇ ਬੰਦੇ ਜਿਹੜੇ ਬਣਦੇ ਨੇ ਉਹ ਇਹ ਕਹਿੰਦੇ ਨੇ ਤੁਸੀਂ ਨਿਕਲ ਕੈਨੇਡਾ ਜਾਂਦੀ ਤੁਹਾਡੀਆਂ ਵੀ ਵੋਟਾਂ ਬਣਦੀਆਂ ਨੇ ਭਾਈ ਅਸੀਂ ਕੈਨੇਡਾ ਜਾਂਦੇ ਆ ਤੇ ਸਾਡੀਆਂ ਫੈਮਲੀਆਂ ਉੱਥੇ ਕਤਲ ਕਰਕੇ ਭੱਜਦੇ ਨਹੀਂ ਹਾਂ ਦੂਜੀ ਗੱਲ ਅਸੀਂ ਉਹਨਾਂ ਦੇ ਰੂਲ ਫਾਲੋ ਕਰਦੇ ਆ ਇਹ ਸਾਰਾ ਕੋਸ਼ਿਸ਼ ਹੀ ਕਰਦੇ ਆ ਦੂਜੀ ਗੱਲ ਅਸੀਂ ਯੂਪੀ 'ਚ ਵੀ ਬੈਠੇ ਆ ਅਸੀਂ ਬਿਹਾਰ 'ਚ ਵੀ ਬੈਠੇ ਆ ਕੋਈ ਇੱਕ ਬੰਦਾ ਇੱਕ ਕੋਈ ਸਾਹਮਣੇ ਸਾਡੇ ਲਿਆ ਦਿਓ ਕਿ ਕੋਈ ਫੈਮਲੀ ਕਤਲ ਕਰਕੇ ਤੇ ਸਾਰਾ ਟੱਬਰ ਲੈ ਕੇ ਭੱਜ ਕੇ ਪੰਜਾਬ ਆ ਗਈ ਹੋਏ ਇਦਾਂ ਕਦੀ ਨਹੀਂ ਹੋਇਆ ਅਗਲੀ ਗੱਲ ਕੋਈ ਕਾਰੋਬਾਰ ਨਹੀਂ ਕੁਛ ਨਹੀਂ ਇੱਕ ਥਾਂ ਤੇ ਇਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੀਆਂ ਵੋਟਾਂ ਬਣਾ ਕੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੇ ਤੁਸੀਂ ਵੋਟਾਂ ਬਣਾਉਣੀਆਂ ਬੰਦ ਕਰ ਦੋ ਇਹਨਾਂ ਦੀਆਂ ਤੇ ਪੰਜਾਬ 'ਚ ਕਤਲ ਨਹੀਂ ਹੁੰਦਾ ਕਾਰਨ ਅੱਜ ਦੋ ਪਾਸੇ ਪੰਜਾਬ ਗਵਰਨਮੈਂਟ ਜਿਹੜੀ ਮੌਜੂਦਾ ਆ ਉਹਦੇ ਦੋ ਐਮਐਲਏ ਆ ਇੱਕ ਸਾਡੇ ਆਸ-ਪਾਸ ਆ 100 ਗਾਜ ਤੇ ਇੱਕ ਸਾਡੇ ਆਸ-ਪਾਸ ਆ ਇੱਕ ਬੰਦੇ ਨੂੰ ਮੇਰਾ ਉਲਾਮਾ ਸਭ ਤੋਂ ਵੱਧ ਜਿਹੜਾ ਉਹ ਹੈ ਬਲਕਾਰ ਸਿੱਧੂ ਕਿਉਂ ਹੈ ਕਿ ਕਲਾਕਾਰ ਜਿਹੜੇ ਨੇ ਉਹ ਸਿੱਧਾ ਲੋਕਾਂ ਨਾਲ ਜੁੜੇ ਹੁੰਦੇ ਨੇ ਕਿਉਂਕਿ ਉਹਨਾਂ ਲੋਕਾਂ ਚੋਂ ਹੀ ਉਹ ਚੀਜ਼ ਲੈ ਕੇ ਤੇ ਲੋਕਾਂ ਦੀ ਗੱਲ ਨੂੰ ਹੀ ਸਟੇਜ ਤੇ ਪੇਸ਼ ਕਰਨਾ ਹੁੰਦਾ ਸਿੱਧਾ ਸਾਡੇ ਨਾਲ ਉਹਨਾਂ ਦਾ ਰਾਬਤਾ ਰਿਹਾ ਹੈ ਤੇ ਅੱਜ ਉਹ ਬੰਦਾ ਇੱਥੇ ਨਹੀਂ ਪਹੁੰਚਿਆ ਜਿੱਥੇ ਇੱਕ ਮਾਸੂਮ ਜਿਹੜਾ ਆ 16-17 ਸਾਲ ਦੀ ਉਮਰ ਦਾ ਜਿਹੜੀ ਡਟੋਈ ਹੈ ਤੇ ਅਸੀਂ ਉਹਦੇ ਸਰਹਾਣੇ ਬੈਠੇ ਹਾਂ ਕੋਈ ਸਿਵਲ ਪ੍ਰਸ਼ਾਸਨ ਕੋਈ ਦੂਜਾ ਕੋ ਤੀਜਾ ਇੱਥੇ ਨਹੀਂ ਵੜਿਆ ਹੈਗਾ ਇਹ ਗੱਲ ਭੁੱਲ ਜਾਣ ਕਿ ਅਸੀਂ ਇੱਥੋਂ ਆੱਕ ਜਾਗੇ ਇੱਥੋਂ ਤੁਰ ਜਾਗੇ ਸਾਨੂੰ ਆਸੇ ਪਾਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਸਾਡੇ ਨਾਲ ਇੱਕ ਇੱਥੇ ਹਾਦਸਾ ਹੋਇਆ ਬਹੁਤ ਖਤਰਨਾਕ ਇਹਨਾਂ ਨੇ ਬੈਰੀਗੇਟ ਚੁੱਕੇ ਧੁੰਦ ਬਹੁਤ ਸੀ ਸਾਡੀਆਂ ਸਾਰੀਆਂ ਜਿਹੜੀਆਂ ਇੱਧਰ ਬੀਬੀਆਂ ਪਈਆਂ ਨੇ ਮੜਾ ਇੱਧਰ ਕਰਿਓ ਆ ਛੜਕ ਦੇ ਉੱਤੇ ਦੇ ਉੱਥੋਂ ਤੱਕ ਉਹ ਜਿਹੜੀ ਗੱਡੀ ਆ ਪਹੁੰਚ ਗਈ ਉਹ ਜਿੱਧਰੋਂ ਆ ਰਹੇ ਮੁੰਡੇ ਆ ਰਹੇ ਮੁੰਡੇ ਆ ਰਹੇ ਆ ਤੇ ਇਹਨਾਂ ਸਾਰਿਆਂ ਨੂੰ ਦਰੜ ਕੇ ਉਹਨੇ ਅੱਗੇ ਲੱਗ ਜਾਣਾ ਸੀ ਇਹ ਬਹੁਤ ਵੱਡੀ ਖਤਰਨਾਕ ਗੱਲ ਸੀ ਜਿਹੜੀ ਪੁਲਿਸ ਨੇ ਬੈਰੀਗੇਡ ਚੁੱਕ ਕੇ ਕੀਤੀ ਤੇ ਉਹ ਇਹ ਗੱਲ ਮੰਨਣ ਲਈ ਤਿਆਰ ਨਹੀਂ ਕਿ ਅਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਹੁਣ ਆਪਾਂ ਦੁਬਾਰੇ ਮੁੱਦੇ ਤੇ ਆਉਨੇ ਆ ਸਾਡੀ ਇਹ ਸੰਗਤ ਨੂੰ ਬੇਨਤੀ ਆ ਜਿਹੜੇ ਲੋਕਲ ਇਥੇ ਪਿੰਡ ਨੇ ਜਿਹੜੇ ਮਹਾਲੀ ਦੇ ਵਿੱਚ ਹੁਣ ਤੱਕ ਸੁੱਤੇ ਬੈਨ ਉਹਨਾਂ ਨੂੰ ਬੇਨਤੀ ਆਓ ਭਰਾਵੋ ਆਪਣੇ ਘਰਾਂ ਚੋਂ ਨਿਕਲੋ ਇਹ ਅੱਗ ਦਾ ਸੇਕ ਤੁਹਾਨੂੰ ਲੱਗਣਾ ਆ ਇਸ ਅੱਗ ਤੋਂ ਬਚਣ ਲਈ ਅੱਜ ਇਸ ਮੁੰਡੇ ਦਾ ਜਿਹਦਾ ਖੂਨ ਡੁੱਲਿਆ ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਪਹੁੰਚੋ ਆਪਾਂ ਜਿਹੜੇ ਆਗੂ ਨੇ ਸਾਡੇ ਉਹਨਾਂ ਸਾਰਿਆਂ ਦੀ ਗੱਲ ਰਹਿ ਕਰਕੇ ਤੇ ਸਟੇਟ ਨਾਲ ਗੱਲ ਕਰਕੇ ਅਗਲੇ ਕਤਲਾਂ ਨੂੰ ਰੋਕਣ ਲਈ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੈਕ ਦੇ ਸੀਖਾ ਖਾਲਸਾ ਦਾ ਇੱਕ ਵੀ ਬੰਦੇ ਆਕੀਆ ਪਾਸ ਆ ਰਹਿਆਂ ਨੇ ਜੋ ਮੁਫਤ ਗੱਲ ਉਹ ਕਾਰੀ ਲਈ ਪਰ ਮੇਰਾ ਇਹ ਸਮਝ ਆ ਕਿ ਵੀ ਇਹ ਤਿੰਨ ਹਿੱਸਿਆਂ ਚ ਦਾ ਫੇਲ ਹੋ ਰਿਹਾ ਜਿਹੜਾ ਤੇ ਫੇਲ ਹੋਈ ਆ ਆਪਾਂ ਸਮਾਜਿਕ ਤੌਰ ਤੇ ਜਾਂ ਸਰਕਾਰਾਂ ਦੇ ਤੌਰ ਤੇ ਪਹਿਲੀ ਗੱਲ ਤਾਂ ਕੋਈ ਨੀਤੀ ਚਾਹੀਦੀ ਆ ਕਿ ਐ ਬੇਰੋਕ ਟੋਕ ਜਿਹੜਾ ਲੋਕੀ ਆਈ ਜਾ ਰਹੇ ਆ ਪੂਰਬ ਪੂਰਬੀ ਆਈ ਜਾ ਰਹੇ ਤੇ ਕੋਈ ਹਸਾਬ ਕਿਤਾਬ ਨਹੀਂ ਕੋਈ ਕੰਟਰੋਲ ਨਹੀਂ ਕੋਈ ਡਾਕੂਮੈਂਟੇਸ਼ਨ ਨਹੀਂ ਕਿ ਕੌਣ ਆ ਰਿਹਾ ਕਿੱਥੋਂ ਆ ਰਿਹਾ ਜੇ ਦੁਬਾਰਾ ਉਹਨੂੰ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ ਜਿਵੇਂ ਉਹਨਾਂ ਬੱਚਾ ਮਾਰਤਾ ਉਹਨੂੰ ਕਿੱਥੇ ਲੱਭਦੇ ਫਿਰਾਂਗੇ ਆਪਾਂ ਇਹਨਾਂ ਨੂੰ ਜੇ ਕੋਈ ਪਿੰਡ ਟਿਕਾਣਾ ਉਹਦਾ ਪਾਈਚਾਰਾ ਪਤਾ ਹੋਵੇ ਤਾਂ ਆਪਾਂ ਉੱਥੇ ਪਹੁੰਚ ਸਕਦੇ ਹਾਂ ਤੇ ਉਹਨਾਂ ਦੇ ਵੋਟਾਂ ਕਿਵੇਂ ਬਣਾਤੀਆਂ ਆਧਾਰ ਕਾਰਡ ਕਿਵੇਂ ਬਣਾਤਾ ਕੋਈ ਸਾਫਤਾ ਨਹੀਂ ਸੋ ਇੱਥੇ ਨੀਤੀ ਦਾ ਸਾਡੀ ਦਾ ਫੇਲਿਅਰ ਹੈਗਾ ਬਹੁਤ ਵੱਡਾ ਮਤਲਬ ਪਿਛਲੀਆਂ ਸਾਰੀਆਂ ਸਰਕਾਰਾਂ ਦਾ ਕੋਈ ਕੱਲੀ ਇਹ ਸਰਕਾਰ ਦਾ ਦੂਜੀ ਵੱਡੀ ਮਸਲਾ ਜਿਹੜਾ ਇਹ ਆ ਕਿ ਪੁਲਿਸ ਇੰਟੈਲੀਜੈਂਸ ਨੇ ਕਰੀ ਸੀ ਸੀਆਈਡੀ ਜਿਹੜੀ ਆ ਜਾਂ ਉਹ ਲੋਕਾਂ ਕੀ ਕਰ ਰਹੇ ਬਿਲਕੁਲ ਉਹਦਾ ਟੋਟਲ ਫੇਲ ਆ ਕੰਮ ਕਿ ਵੀ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਵੀ ਇਹ ਨੌਜਵਾਨ ਬੱਚੇ ਕਿਰਤਾਂ ਚੱਕੀ ਫਿਰਦੇ ਹੈਗੇ ਆ ਹਥਿਆਰ ਚੱਕੀ ਫਿਰਦੇ ਆ ਆਪਣੇ ਦੂਜੇ ਕਿਸੇ ਕੋਲੇ ਕੋਈ ਹਾਦਸਾ ਹੋ ਜਾਏ ਆਪਣੇ ਕੋਲੇ ਕੋਈ ਦੋ ਡਾਂਗਾ ਹੀ ਵੱਧ ਹੋ ਜਾਂ ਤਾਂ ਆਪਣੇ ਤੇ ਕੇਸ ਪੈਨਿਸ਼ ਹੋ ਜਾਂਦੇ ਤੇ ਇੱਥੇ ਆ ਕਲੋਨੀਆਂ ਦੇ ਵਿੱਚ ਕਿਹੜੇ ਕਿਹੜਾ ਕ੍ਰਾਈਮ ਨਹੀਂ ਹੁੰਦਾ ਪਿਆ ਨਾਲੇ ਲੋਕੀ ਦੱਸਦੇ ਆ ਇਹਨਾਂ ਨੂੰ ਕਿ ਆ ਕ੍ਰਾਈਮ ਹੁੰਦੇ ਆ ਤੇ ਇਹ ਜਿਹੇ ਹਥਿਆਰ ਆ ਬੱਚਿਆਂ ਕੋਲੇ ਕਿਰਚਾ ਹੈਗੀਆਂ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਫੇਲਿਅਰ ਆ ਲੋਕਲ ਪੁਲਿਸ ਦਾ ਤੇ ਸਭ ਤੋਂ ਵੱਡੀ ਤਾਂ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਇੱਕ ਬੇਕਿਰਕ ਤੇ ਨਿਰਦਈ ਜਿਹੜੇ ਆ ਚੁਣੇ ਹੋਏ ਨੇ ਮੈਂ ਅਸੀਂ ਜਿੱਥੇ ਬੈਠੇ ਆ ਇੱਥੋਂ ਬਾਜ਼ ਮਾਰੋ ਤਾਂ ਇਕਾਵਾਂਦੀ ਪਾਰਟੀ ਦੇ ਐਮਐਲਏ ਦਾ ਦਫ਼ਤਰ ਆ ਇਹ ਵਾਜ ਮਾਰੀਏ ਜੁਬ ਚੀਜ਼ ਨੇ ਤੇ ਦੂਜੇ ਐਮਐਲਏ ਦਾ ਐਮਐਲਏ ਦਾ ਕਾਰ ਆ ਦੋਨਾਂ ਦੇ ਵਿੱਚੋਂ ਕੋਈ ਨਹੀਂ ਆਇਆ ਲੋਕਲ ਪ੍ਰਸ਼ਾਸਨ ਚੋਂ ਕੋਈ ਨਹੀਂ ਆਇਆ ਕੋਈ ਡੀਸੀ ਡੀਸੀ ਦਾ ਨਮਾਇੰਦਾ ਕੋਈ ਐਮ ਮਿਊਨਿਸਪਲ ਕਾਰਪੋਰੇਸ਼ਨ ਦਾ ਨਮਾਇੰਦਾ ਕੋਈ ਪਰਿਵਾਰ ਦੀ ਸਾਰ ਲੈਣ ਨਹੀਂ ਆਇਆ ਬਿਲਕੁਲ ਇੰਨਾ ਵੱਡਾ ਮਤਲਬ ਇਹ ਮੇਰੇ ਖਿਆਲ ਕਿਸੇ ਪਰਿਵਾਰ ਵਾਸਤੇ ਨੌਜਵਾਨ ਦਾ ਮਰ ਜਾਣਾ ਨਾ ਇਦੋਂ ਮਤਲਬ ਮਾਰਾ ਟਾਈਮ ਕੋਈ ਨਹੀਂ ਹੁੰਦਾ ਨਾ ਸਭ ਤੋਂ ਭਾਰ ਜਿਹਦਾ ਵੱਧ ਹੁੰਦਾ ਹੈ ਆਉਂਦੇ ਵੀ ਬੱਚੇ ਦੀ ਜੋ লাশ ਹੁੰਦੀ ਹੈ ਤੁਹਾਡੇ ਘਰ ਦੇ ਦੀ ਬੱਚੇ ਦੀ ਉਹ ਤੁਹਾਡੇ ਮੋਢਿਆਂ ਤੇ ਹੋਵੇ ਤਾਂ ਇਹ ਆਪਣੇ ਸਮਾਜ ਅੱਜ ਸਾਡੇ ਨਾਲ ਹੋਇਆ ਹੈ ਤੇ ਸਮਾ ਦੂਰ ਨਹੀਂ ਜੇ ਇਹੀ ਹਾਲ ਰਹਾ। ਕਿ ਸਮਾ ਦੂਰ ਨਹੀਂ ਜੇ ਬੋਹ ਪੈਨਾਂ ਨਹੀਂ ਬਣਦੀਆਂ ਰਹੀਆਂ। ਟਾਈਮ ਦੂਰ ਨਹੀਂ। ਇਹ ਆਪਣੇ ਬੱਚੇ ਵੀ ਮਾਰੇ ਜਾਣਗੇ, ਆਪਣੀ ਔਰਤਾਂ ਦੀ ਵੀ ਬੇਪਤੀ ਹੋਊਗੀ। ਇਹ ਆਪਾਂ ਇੱਥੇ ਰਹਿਣ ਯੋਗ ਹੀ ਨਹੀਂ ਰਹਿਣੇ। ਕਿ ਆਪਾਂ ਕਿਤੇ ਹੋਰ ਦੁਨੀਆ 'ਚ ਬੁਰੇ ਫਿਰਾਂਗੇ ਪਰ ਆਪਾਂ ਜਿਸ ਇੱਜ਼ਤ ਆਨਮਾਨ ਆਨ ਸ਼ਾਨ ਨਾਲ ਰਹਿਣਾ ਸੀ ਇਸ ਧਰਤੀ ਤੇ ਜਿਹੜੀ ਸਾਡੇ ਬਜ਼ੁਰਗਾਂ ਨੇ ਐਡੀ ਲਹੂ ਡੋਲ ਕੇ ਲਈ ਸੀ ਤੇ ਉਹਦੇ ਤੇ ਆਪਾਂ ਰਹਿਣ ਯੋਗ ਨਹੀਂ ਰਹਿਣਾ ਇੱਥੇ ਇਕੱਠੇ ਹੋਵੋ ਇੱਥੇ ਮਹਾਜ ਤੇ ਡਟੋ ਤੇ ਜੇ ਇੱਥੇ ਡਟਾਂਗੇ ਤਾਂ じゃ ਕੋਈ ਵੱਡੀ ਗੱਲ ਕਰ ਸਕਾਂਗੇ ਹਗਾ ਕਰ ਸਕਾਂਗੇ ਇਹ ਨਾ ਸੋਚੋ ਕਿ ਇਹ ਚਾਰ ਬੰਦਿਆਂ ਦੀ ਦੋ ਬੰਦਿਆਂ ਦੀ ਐ ਇਸ ਪਰਿਵਾਰ ਦੀ ਲੜਾਈ ਐ ਇਹ ਆਪਣੀ ਸਾਰਿਆਂ ਦੀ ਲੜਾਈ ਐ ਸਾਰੇ ਪੰਜਾਬ ਦੀ ਲੜਾਈ ਐ ਤੇ ਜਰੂਰ ਪਹੁੰਚੋ ਗਾ ਸੋਰੀ ਅੱਜ ਹੀ ਪਹੁੰਚਾ ਮੇਰੇ ਵੱਤ ਤੋਂ ਵੱਡੀ ਗੰਤੀ ਜਾਇਓ ਮਾੜਾ ਹੈ ਬਾਈ ਗੁਰਜੀ ਦਾ ਖਾਲਸਾ ਬਾਈ ਮੈਂ ਇੱਕ ਗੱਲ ਥੋੜੀ ਸੋਰੀ ਇੱਕ ਗੱਲ ਐਡ ਕਰਨਾ ਚਾਹੁੰਨਾ ਜੀ ਇੱਕ ਮਿੰਟ ਜਿਹੜਾ ਹਾਂ ਇੱਕ ਮਿੰਟ ਜਿੱਤੇ ਨੇ ਕਤਲ ਹੋ ਗਿਆ ਜਿਹੜੀ ਮੈਂ ਗੱਲ ਇੱਕ ਕਰਨੀ ਚਾਹੁੰਨਾ ਉਹ ਇਹ ਹੈ ਕਿ ਇਹ ਜਿਹੜੀਆਂ ਥੀਜੀਆਂ ਨੇ ਜਿੱਥੇ ਰਹਿੰਦੀ ਸੀ ਹਾਂਜੀ ਜਿਹੜੇ ਉਹ ਠੇਕੇ ਤੇ ਦਿੱਤੀ ਹੋਈ ਹੈ ਆਜੂ ਪੁੱਜ ਉਹ ਠੇਕੇ ਤੇ ਦਿੱਤੀ ਹੋਈ ਆ ਨੌਜਵਾਨ ਸਾਹਿਬ ਤੁਸੀਂ ਇਹ ਦੇਖੋ ਕਿ ਆਪਾਂ ਚਾਹੁੰਦੇ ਆ ਕਿ ਜਿੰਨੇ ਠੇਕੇ ਤੇ ਦਿੱਤੀ ਆ ਉਹ ਉਸ ਬੰਦੇ ਨੂੰ ਵੀ ਫੜ ਕੇ ਲਿਆਂਦਾ ਜਾਏ ਜਿਹੜਾ ਉਹ ਠੇਕੇਦਾਰ ਆ ਉਹਨਾਂ ਦੇ ਤੇ ਕੇਸ ਪਾਓ ਹੀ ਪਾਓ ਉਹਨੂੰ ਇਹਦੇ ਵਿੱਚ ਲਿਆਓ ਕਾਰਨ ਇਹ ਆ ਕਿ ਪੈਸਿਆਂ ਦੇ ਲਾਲਚ ਚ ਚੱਲ ਅੰਨੇ ਹੋ ਕੇ ਸਾਡੇ ਬੰਦੇ ਭਈਆਂ ਨੂੰ ਅੱਗੇ ਜਿਹੜੀਆਂ ਇਹ ਚੀਜ਼ਾਂ ਦੇ ਠੇਕੇ ਦੇ ਦਿੰਦੇ ਆ ਉਹ ਅੱਗੇ ਫਿਰ ਆਪਣੇ ਬੰਦਿਆਂ ਨੂੰ ਚਾਹੇ ਉਹ ਕ੍ਰਿਮੀਨਲ ਹੋਣ ਚਾਹੇ ਉਹ ਜਿਹੜੇ ਮਰਜ਼ੀ ਉਹਨਾਂ ਨੂੰ ਇੱਥੇ ਵਾਰ ਲੈਂਦੇ ਤੇ ਹੁਣ ਉਹ ਠੇਕੇਦਾਰ ਕਹਿੰਦਾ ਜੇ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਆਏ ਸੋ ਇਹ ਕਾਰਵਾਈ ਜੇ ਹੋਗੀ ਤੇ ਮੈਂ ਦਾਗੇ ਨਾਲ ਕਹਿਣਾ ਇਹ ਪੀਜੀਆਂ ਪੋਜੀਆਂ ਦਿਨਾਂ ਦੇ ਖਾਲੀ ਹੋ ਜਾਣਗੇ ਜੇ ਕਿਤੇ ਇਹ ਗੱਲ ਹੋ ਜੇ ਜੇ ਇਹਨਾਂ ਨੂੰ ਇਸ ਕੇਸ ਚ ਇਨਵੋਲਵ ਕਰ ਲਿਆ ਜਾਏ ਵੀ ਤੁਸੀਂ ਕੋਈ ਹਸਾਬ ਕਿਤਾਬ ਨਹੀਂ ਤੁਸੀਂ ਸੈਂਕੜੇ ਬੰਦੇ ਲਿਆ ਕੇ ਤੁੰਨੇ ਨੇ ਤੇ ਜਿਹੜੇ ਛੜਕਾ ਦੇ ਦੰਦ ਨਾਲ ਉਹਦੇ ਫਿਰਦੇ ਆ ਤੇ ਜਿਹੜਾ ਇਹ ਕਤਲ ਹੋਇਆ ਜੀ ਇਹ ਐ ਨਹੀਂ ਹੋਇਆ ਵੀ ਕਿਸੇ ਸਿਕੰਦਰੂ ਨੇ ਕਤਲ ਕੀਤਾ ਜਾਂ ਉਂਝ ਹੀ ਕਰਤਾ ਇਹ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕਤਲ ਹੋਇਆ ਐਡੇ ਛੋਟੇ ਬੱਚੇ ਇਸ ਤਰ੍ਹਾਂ ਛੁਰੀਆਂ ਮਾਰ ਕੇ ਕਤਲ ਨਹੀਂ ਕਰਦੇ ਗੱਲ ਐ ਵੱਡ ਕੇ ਇਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਮਝਾ ਇਹ ਉਹਨਾਂ ਦਾ ਕਲਚਰ ਆ ਬਿਹਾਰ ਦਾ ਤੇ ਯੂਪੀ ਦਾ ਇਹ ਪੰਜਾਬ ਵਿੱਚ ਇਹ ਕਲਚਰ ਨਹੀਂ ਚੱਲ ਸਕਦਾ ਇਹ ਕਲਚਰ ਜਿਹੜਾ ਉਹਨਾਂ ਨੇ ਇੱਥੇ ਕੀਤਾ ਜੀ ਐਡੀਆਂ ਨਹੀਂ ਛੁਰੀਆਂ ਲੈ ਕੇ ਕਿਉਂ ਛੜਕਾਂ ਦੇ ਧੰਮ ਰਹੇ ਇਹ ਕੱਲ ਨੂੰ ਸਾਡੀਆਂ ਧੀਆਂ ਨੂੰ ਵੀ ਮਾਰਨਗੇ ਸਾਡੇ ਬਜ਼ੁਰਗਾਂ ਨੂੰ ਵੀ ਮਾਰਨਗੇ ਔਰ ਇਹਨੀ ਜਿਆਦੀ ਲੁੱਟ ਖਸੋਟ ਇਹਨਾਂ ਨੇ ਕੀਤੀ ਆ ਮਾਨ ਸਾਹਿਬ ਨੇ ਦੱਸਿਆ ਅੱਜ ਤੁਹਾਡੀ ਲਾਈਵ ਤੋਂ ਪਹਿਲਾਂ ਸਾਨੂੰ ਕਿ ਇੱਥੇ ਬਹੁਤ ਲੋਕਾਂ ਨੂੰ ਲੁੱਟਿਆ ਜਾਂਦਾ ਆ ਉਹ ਹੁਣ ਸਾਡੇ ਬੰਦੇ ਤਾਂ ਨਹੀਂ ਉੱਠਦੇ ਪੰਜਾਬ ਦੇ ਬੰਦੇ ਇਦਾਂ ਲੁੱਟਾ ਖੋਆ ਨਹੀਂ ਕਰਦੇ ਜਿਹੜੇ ਹਾਲਾਤ ਇੱਥੇ ਪੈਦਾ ਹੋਇਆ ਸੋ ਮੇਰੀ ਮੈਂ ਇਨੀ ਗੱਲ ਹੀ ਐਡ ਕਰਨੀ ਕਿ ਜਿਹੜੇ ਪੀਜੀਆ ਵਾਲੇ ਬੰਦੇ ਆ ਉਹਨਾਂ ਦਾ ਕੁਝ ਨਾ ਕੋਈ ਜ਼ਰੂਰ ਹਿੱਲਾ ਹੋਈ ਨਹੀਂ ਹੋਣਾ ਚਾਹੀਦਾ ਆਪਣੇ ਸਵੇਰ ਤੋਂ ਬੈਠੇ ਨੇ ਅੱਜ 3 ਵਜੇ ਤੋਂ ਵੇਖੋ ਸਵੇਰ ਤੋਂ ਬੈਠ ਕੇ ਵਿਚਾਰੇ ਨੇ ਇਹਨਾਂ ਨੇ ਬਹੁਤ ਕੀਤਾ ਨੌਜਵਾਨ ਲੀਡਰ ਹੈ ਐ ਐਨਸੀ ਐਨਐਸਯੂ ਹਾਂ ਐਨਸੀ ਐਨਐਸਯੂ ਐਨਐਸਯੂ ਆਈਦਾ ਤੇ ਇਹ ਇਥੋਂ ਨੂੰ ਆਪਦੇ ਵੱਲੋਂ ਆਪਦੇ ਵਿਚਾਰ ਦੱਸੋ ਆਪ ਜੀ ਨੇ ਸਾਰਾ ਦੱਸ ਦਿੱਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਇੱਥੇ ਇਕੱਲੇ ਪਿੰਡ ਵਾਲੇ ਹੁੰਦੇ ਤਾਂ ਮੈਨੂੰ ਲੱਗਦਾ ਬਹੁਤ ਇਹ ਹਾਲਾਤ ਕੁਝ ਹੋਰ ਆਉਣਾ ਸੀ ਜੇ ਆਪ ਜੀ ਇੱਥੇ ਨਾ ਹੁੰਦੇ ਦਿਲੋਂ ਤੁਹਾਡਾ ਧੰਨਵਾਦ ਕਿ 4:30 ਵਜੇ ਕੀ ਨੇ ਤੇ ਇਥੇ ਮੈਂ ਕਿ ਲਾਸ਼ ਦੇ ਕੋਲ ਬੈਠੇ ਆਂ ਅੱਜ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਥੋੜਾ ਹੀ ਬੋਲਣਾ ਚਾਹੁੰਦਾ ਪਰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਅੱਜ ਗੁਰੂ ਘਰ ਵੀ ਹੈਗਾ ਸਾਡੇ ਜਿਹੜੇ ਸਾਬ ਜਿਆਦਾ ਸ਼ਹੀਦ ਹੋਏ ਸੀਗੇ ਜਿਹੜੇ ਨੀਹਾਂ ਚ ਜਿਨੇ ਗਏ ਸੀਗੇ ਤਾਂ ਚਿਨੇ ਗਏ ਸੀਗੇ ਕਿਉਂਕਿ ਸਾਡੀ ਜਿਹੜੀ ਕੌਮ ਦੀ ਨਹੀਂ ਪੱਕੀ ਬੁੱਝ ਪਰ ਅੱਜ ਹਾਲਾਤ ਉਹੀ ਔਰੰਗਜ਼ੇਬ ਵਾਲੇ ਲੱਗ ਰਹੇ ਨੇ ਇਦਾਂ ਲੱਗ ਰਿਹਾ ਕਿ ਆ ਜਿਹੜੀ ਲਾਸ਼ ਆ ਇਹ ਕਿਸੇ ਜੰਗ ਦੇ ਮੈਦਾਨ ਦੇ ਵਿੱਚ ਪਈ ਹੁੰਦੀ ਹੈ ਤੇ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਇੱਥੇ ਕੋਈ ਵੀ ਹੈਗਾ ਇਹ ਪਰਾਲੀਆਂ ਜਲਾਓ ਡੀਸੀ ਐਸਐਸਪੀ ਤੇ ਡੀਆਈਜੀ ਉੱਥੇ ਪਾਣੀ ਦੇ ਵਿਚਾਰਾ ਲੈ ਕੇ ਆਪ ਕਿੰਤਾ ਜਵੜ ਜਾਂਦੇ ਨੇ ਤੇ ਇੱਥੇ ਇੱਕ লাশ ਪਈ ਆ ਸਾਬ ਡੀਐਸਪੀ ਤੋਂ ਉੱਤੇ ਕੋਈ ਇੱਥੇ ਕੋਈ ਅਸਰ ਨਹੀਂ ਇਹ ਮੇਰੀ ਇਹੀ ਬੇਨਤੀ ਹੈ ਕਿ ਅਗਲੀ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਕਿਹਨੂੰ ਰੋਲ ਮਾਡਲ ਬਣਨੀ ਹੈ ਗੈਂਗਸਟਰ ਨੂੰ ਦੇਖ ਕੇ ਜੀਏ ਜਾਂ ਫਿਰ ਇਹ ਲਾਸ਼ਾਂ ਨੂੰ ਦੇਖ ਕੇ ਜੀਏ ਸਾਨੂੰ ਸਮਝ ਨਹੀਂ ਆ ਰਹੀ ਇੰਨੀ ਕੀ ਬੇਨਤੀ ਹੈ ਕਿ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਕਿਤੇ ਨਾ ਕਿਤੇ ਇੱਥੇ ਫੁੱਲ ਸਟਾਪ ਲੱਗਣਾ ਚਾਹੀਦਾ ਆ ਗੱਲ ਸੁਣਨ ਵਾਲੀ ਹੈ ਜ਼ਰੂਰੀ ਤੇ ਕੱਲ ਦਾ ਕਤਲ ਹੋਇਆ ਹੈ ਕੱਲ ਦੇ ਔਰ ਅਸੀਂ ਚੌਂਕ 'ਚ ਬੈਠੇ ਆ ਤੇ ਮੌਜੂਦ ਹੈ 36 36 ਘੰਟੇ ਹੋ ਗਏ ਤੇ ਮੌਜੂਦਾ ਜਿਹੜੀ ਸਰਕਾਰ ਹੈ ਜਿਸ ਪਾਰਟੀ ਦੀ ਉਹਨਾਂ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ ਔਰ ਇੱਕ ਜਿਹੜੀ ਗੱਲ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਤੌਰ ਤੇ ਵੀ ਡੀਸੀ ਡੀਐਸਪੀ ਤੋਂ ਵੱਧ ਕੇ ਕੋਈ ਨਹੀਂ ਆਇਆ ਇੰਨੀ ਬੇਕਿਰਕੀ ਹੈ ਇੰਨੀ ਬੇਦਰਦੀ ਹੈ ਜੇ ਇਹੀ ਚੀਜ਼ ਇੱਥੇ ਹੁਣੇ ਕਈ ਜਿੰਨਾਂ ਦੇ ਵਿਚਾਰਿਆਂ ਦਾ ਡੈਥ ਹੋਈ ਹੈ ਜਿੰਨਾਂ ਦੀ ਉਹਨਾਂ ਦੇ ਪਰਿਵਾਰ ਦੇ ਬੰਦੇ ਨੇ ਕਿ ਜੇ ਇਹੀ ਕੰਮ ਗਿੱਦੜਵਾਏ ਹੋਇਆ ਹੁੰਦਾ ਤਾਂ ਕਿਵੇਂ ਆਉਂਦੇ ਭੱਜੇ ਵੀ ਜਾਂ ਇਹ ਬਰਨਾਲੇ ਹੋਇਆ ਹੁੰਦਾ ਜਿੱਥੇ ਇਲੈਕਸ਼ਨ ਹੋ ਰਹੇ ਨੇ ਔਰ ਇੱਕ ਹੋਰ ਗੱਲ ਜ਼ਰੂਰੀ ਗੱਲ ਇੱਥੇ ਬੈਠੇ ਮੁੰਡੇ ਨੇ ਹੁਣੇ ਇੱਕ ਗੱਲ ਕਹੀ ਥੋੜੀ ਦੇਰ ਪਹਿਲਾਂ ਉਹ ਆਂਦਾ ਜੀ ਸਾਡੇ ਪਿੰਡ ਦਾ ਹਾਲ ਕੀ ਆ ਉਹ ਆਂਦਾ ਇਹ ਜਿਹੜੇ ਪ੍ਰਵਾਸੀ ਨੇ ਸਾਰੇ ਕੱਪੜੇ ਲਾ ਕੇ ਇੱਕ ਨੀਕਰ ਪਾ ਕੇ ਬਾਹਰ ਚ ਬੈਹ ਜਾਂਦੇ ਨੇ ਤੇ ਬੀੜੀ ਪੀਂਦੇ ਨੇ ਤੇ ਉੱਚੀ ਆਵਾਜ਼ ਚ ਗਾਣੇ ਲਾਉਂਦੇ ਨੇ ਆਂਦਾ ਮੈਂ ਜਾ ਕੇ ਰੋਕਿਆ ਉਹਨਾਂ ਨੂੰ ਕਿ ਯਾਰਾ ਕੰਮ ਨਾ ਕਰੋ ਇਹ ਪੰਜਾਬ ਚ ਨਹੀਂ ਹੋਣਾ ਆਂਦੇ ਐਂ ਹੀ ਕਰਾਂਗੇ じゃ ਕਰ ਲਾ ਜੋ ਕੀ ਕਰਨਾ ਹੁਣੀ ਐ ਕਲਚਰਲ ਡਿਫਰੈਂਸ ਇਹ ਉਹਨਾਂ ਲਈ ਬਹੁਤ ਆਮ ਗੱਲ ਐ ਇਹ ਬਿਹਾਰ ਯੂਪੀ ਚ ਆਮ ਹੁੰਦਾ ਐ ਪਰ ਯਾਰੇ ਪੰਜਾਬ ਚ ਨਹੀਂ ਹੁੰਦਾ ਜਿਸ ਕਲਚਰ ਦੀ ਜਿਸ ਗੱਲਾਂ ਦੀ ਅਸੀਂ ਤੋਹਾਈ ਦਿੰਨੇ ਆ ਕਿ ਪੰਜਾਬ ਦੀ ਪੰਜਾਬੀਅਤ ਨੂੰ ਰਹਿਣ ਦਿਓ ਅਸੀਂ ਨਹੀਂ ਆਉਂਦੇ ਉਹਨਾਂ ਦਾ ਮਾੜਾ ਜਾਂ ਚੰਗਾ ਉਹਨਾਂ ਨੂੰ ਮੁਬਾਰਕ ਸਾਡਾ ਸਾਡੇ ਕੋਲੇ ਰਹਿਣ ਦਿਓ ਇੱਥੋਂ ਦਾ ਜੋ ਹਿੰਦੂ ਹੈ ਜੋ ਮੁਸਲਮਾਨ ਹੈ ਜੋ ਸਿੱਖ ਹੈ ਜੋ ਇਸਾਈ ਹੈ ਉਹ ਰਹਿਣ ਦਿਓ ਸਾਡੇ ਯਾਰਾਂ ਕਾ ਅਸੀਂ ਉਹਵੇਂ ਰਹਿਣਾ ਚਾਹੁੰਦੇ ਆ ਇਹ ਜਿਹੜੀ ਫਲਵਾੜੀ ਹੈ ਨਾ ਜਿਹੜਾ ਪੰਜਾਬ ਨਾਮ ਦਾ ਫੁੱਲ ਰਹਿਣ ਦਿਓ ਆ ਜਿਵੇਂ ਬਾਬਾ ਜੀ ਨੇ ਉਹਨੇ ਗੱਲ ਕੀਤੀ ਇੱਥੇ ਜੇਲ੍ਹ ਕੋਲੇ ਬੁੜਾਇਲ ਜੇਲ੍ਹ ਕੋਲੇ ਇਹਨੀ ਲੁੱਟ ਖਸੁੱਟ ਹੁੰਦੀ ਆ ਕੌਣ ਕਰ ਰਿਹਾ ਇਹ ਇਹ ਇੰਨਾ ਬਸਤੀਆਂ ਚੋਂ ਆਉਂਦੇ ਨੇ ਲੁੱਟ ਕੇ ਵੜ ਜਾਂਦੇ ਨੇ ਇਹ ਬਿਲਡਿੰਗਾਂ ਵਾਲੇ ਆ ਜਿਹੜੇ ਜਿਹੜੇ ਲੁੱਟ ਕੇ ਆਉਂਦੇ ਨੇ ਫਿਰ ਪੁਲਿਸ ਚ ਕੇਸ ਕਰਕੇ ਬੈਠੇ ਰਹਿੰਦੇ ਨੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਦੀ ਲੁੱਟ ਖਸੁੱਟ ਕੌਣ ਕਰ ਰਿਹਾ ਸੋ ਫਿਰ ਗੱਲਾਂ ਬਹੁਤ ਹੋ ਗਈਆਂ ਹੁਣ ਜੋ ਵੀ ਸੁਣ ਰਹੇ ਹੋ ਨੇੜੇ ਤੇੜੇ ਇੱਥੇ ਆਓ ਔਰ ਇਹਨੂੰ ਮੁੰਡੇ ਨੂੰ ਇਨਸਾਫ ਦਵਾਈ ਔਰ ਕੱਲੇ ਇਹਨੂੰ ਇਨਸਾਫ ਦਿਵਾਉਣ ਤੱਕ ਨਹੀਂ ਅੱਗੇ ਤੋਂ ਕੋਈ ਨਹੀਂ ਐ ਨਾ ਪਵੇ ਆ ਕੇ ਚੌਂਕ ਦੇ ਵਿੱਚ ਇਹ ਕਿ ਚਾਣਾ ਵਜਣ ਅੱਖ ਦੇ ਵਿੱਚ ਔਰ ਸਿਰ ਚੋਂ ਨਿਕਲ ਜਾਏ ਜੇ ਉਹਨੂੰ ਰੋਕਣਾ ਹੈ ਲੈ ਇਹਦੇ ਬਾਰੇ ਗੱਲ ਕਰਨੀ ਪਊ ਜੇ ਤੁਸੀਂ ਨਹੀਂ ਗੱਲ ਕੀਤੀ ਨਾ ਇਹ ਪਾਰਟੀਆਂ ਛਾਟੀਆਂ ਦੀ ਗੱਲ ਨਹੀਂ ਕਰਨੀ ਵਰਦੂ ਜੀ ਦਾ ਖਾਲਸਾ ਭਾਈ ਰੂਜੀ